ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਇੱਕ ਮਿੰਟ ਭਾਈ, ਪਹਿਲਾਂ ਤਾਂ ਇੱਧਰ ਐਂਟਰ ਹੋ ਗਏ ਤੇ ਐਂਟਰ ਹੋਣ ਸਾਰ ਅੱਗੇ ਈ ਬਾਈਕ ਆ ਗਈ ਮੇਰੇ ਵੀਰੋ, ਤੇ ਜਿਹਦੇ ਤੇ ਕਹਿੰਦੇ ਸ਼ੇਰ ਦੀ ਫੋਟੋ ਲੱਗੀ ਹੋਈ ਹੈ। ਇਹ ਮੁੰਡੇ ਤੁਸੀਂ ਲਵਾਈ ਹੈ ਸ਼ੇਰ ਦੀ ਫੋਟੋ ਕਿ ਲੱਗੀ ਲਵਾਈ ਆਈ ਸੀ? ਲਵਾਈ ਹੈ। ਖੜ ਜਾ ਇੱਕ ਮਿੰਟ। ਆ Instagram ਆਈਡੀ ਵੀ ਕਹਿੰਦੇ, ਵਾਹ ਵਾਹ ਵਾਹ, ਕਿਆ ਪ੍ਰਚਾਰ ਕੀਤਾ ਮੁੰਡਿਆਂ ਨੇ। ਇਹ ਕਹਿੰਦੇ ਜੀ ਅੱਜ ਬਣੇ ਹੋਏ ਆ ਬੰਕ ਵਾਲੇ ਮੁੰਡੇ, ਕੋਟਲੀ ਤੋਂ ਜਿਹੜੇ ਮੁੰਡੇ ਆਉਂਦੇ ਹੁੰਦੇ ਆ। ਇਹ ਵਿਚਾਰੇ ਜਾਂਦੇ ਤਾਂ ਸਕੂਲ ਨੂੰ ਸੀ ਤੇ ਪਤਾ ਹੀ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਆਇਆ ਇਸ ਤੇ ਕਹਿੰਦੇ ਬਸ ਇੱਧਰ ਨੂੰ ਚੱਲਦੇ ਆ, ਸਕੂਲ ਜਾ ਕੇ ਕੀ ਲੈਣਾ ਹੈਗਾ ਹਨਾ। ਬਾਹਲਾ ਪੜ੍ਹਨਾ ਵੀ ਗਲਤ ਗੱਲ ਹੈ, ਬੰਦੇ ਦਾ ਦਿਮਾਗ ਹਿੱਲ ਜਾਂਦਾ ਬਾਹਲਾ ਪੜ੍ਹ ਕੇ। ਸਹੀ ਗੱਲ, ਪੁਰਾਣਿਆਂ ਤੋਂ ਸੁਣਿਆ, ਸਿਆਣਿਆਂ ਤੋਂ, ਕਹਿੰਦੇ ਬਾਹਲਾ ਪੜ੍ਹ ਕੇ ਬੰਦਾ ਹਿੱਲ ਜਾਂਦਾ, ਤਾਂ ਹੀ ਤਾਂ ਮੈਂ ਨਹੀਂ ਪੜ੍ਹਿਆ ਹੈਗਾ। ਬਾਕੀ ਉਹ ਉੱਠ ਤਾਂ ਪਹਿਲਾਂ ਹੀ ਪਿਆ ਸੀ ਨਾ, ਮੁੰਡਿਆਂ ਨੇ ਟਾਈਮ ਨਾਲ ਹੀ ਉਠਾਤਾ ਸੀ, ਬਾ ਵਲੌਗ ਦੀ ਸ਼ੂਟਿੰਗ ਨਹੀਂ ਕੀਤੀ। ਫਿਰ ਮੈਂ ਨਾਲ ਘਰੇ ਜਾ ਵੜਿਆ, ਮਾੜਾ ਮੋਟਾ ਪਾਣੀ ਪੂਣੀ ਲਿਆਂਦਾ, ਕੋਈ ਵੀਡੀਓ ਐਡਿਟ ਕਰਨ ਲੱਗ ਗਿਆ। ਤੇ ਬਾਕੀ ਹੁਣ ਟਾਈਮ ਹੋਇਆ ਪਿਆ ਲਗਭਗ ਬੱਚੇ ਕੱਢਣ ਦਾ, 10-10 ਵੱਜ ਗਏ ਹੋਣਗੇ ਨਾ। ਸਾਰਿਆਂ ਤੋਂ ਪਹਿਲਾਂ ਤਾਂ ਬੱਚੇ ਹੀ ਛੱਡ ਗਏ ਆਪਾਂ। ਪਹਿਲਾ ਬੱਚਾ ਹੋ ਗਿਆ ਜੀ ਆਪਣਾ ਹਰੀਆਂ ਬਗਲਾਂ ਵਾਲਾ। ਚੱਲ ਪੁੱਤਰਾ, ਬਹਿ ਛਤਰੀ ਤੇ, ਛਤਰੀ ਤੇ ਬਹਿ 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 ਬਹਿ। ਓਕੇ ਦੀ ਰਿਪੋਰਟ ਕਰਾਂ। ਵਾਰਮ ਅਪ ਹੋਣਗੇ ਹਜੇ ਤਾਂ, ਵਾਰਮ ਅਪ ਵਾਰਮ ਅਪ ਹੈ, ਫਿਰ ਉਦੋਂ ਬਾਅਦ ਚੱਲਣਗੇ। ਉਦੋਂ ਬਾਅਦ ਛੱਡਣਾ ਸੀ ਆਪਾਂ ਹਰੀ ਬੋਲ, ਠੀਕ ਹੈ। ਇੱਕ ਇਹਨੂੰ ਛੱਡ ਗਈ ਬਗਲ ਟੂਸੇ ਵਾਲੇ ਨੂੰ। ਚਲੋ, ਥੱਲੇ ਹੀ ਡਿੱਗ ਪਿਆ ਸੀ ਕੰਜਰ ਦਿਆ। ਲਓ ਜੀ, ਦੋ ਇਹ ਆ ਗਏ ਆਪਣੇ ਸਪੇਅਰ ਪੀਸ। ਚਲੋ ਪੁੱਤਰੋ, ਹਾਂ ਬੈਠ ਗਿਆ ਇਹ ਤਾਂ ਬਹੁਤ ਆ, ਬਸ ਵਾਧੂ। ਲਓ ਬਈ, ਇੱਧਰ ਬੈਠ ਕੇ ਵੀ ਖੋਲ ਕੇ ਨਾਲ ਦੀ ਨਾਲ ਲਾਈਟਾਂ ਲੂਟਾਂ ਕਰ ਦਈਏ ਬੰਦ ਯਾਰ। ਓਏ ਆਹ ਕਿਹੜਾ ਸਿਰ ਤੇ ਹੀ ਡਿੱਗ ਪਿਆ ਸੀ ਆ ਕੇ। ਓਕੇ ਹੋ ਗਈ ਰਿਪੋਰਟ ਇਹਨਾਂ ਦੀ ਵੀ। ਦੋ ਬੱਚੇ ਹੋਰ ਕੱਢ ਦਈਏ ਜੀ, ਗੁਲਾਬੀ ਕੱਛ ਹਰੀ ਕਾਂਤ। ਛਤਰੀ ਤੇ, ਛਤਰੀ ਤੇ, ਉਹ ਸ਼ੇਰਾ ਨੇੜੇ ਹੀ ਸਾਰਤਾ ਤੂੰ ਤਾਂ। ਚਲੋ ਕੋਈ ਨਾ, ਖੜ ਜਾ, ਇੱਕ ਹੋਰ ਕੱਢ ਦੇ। ਪੱਠੀ ਜੀ ਬੈਠੀ ਆ ਆਪਣੇ ਕੋਲ। ਆ ਜਾ, ਆ ਜਾ ਬੇਬੀ। ਕੱਛ ਕਾਂਤ ਆ ਗਈ। ਅੱਖਾਂ ਕਿਹੜੀਆਂ ਨੇ? ਚਿੱਟੀਆਂ। ਛਤਰੀ ਤੇ, ਛਤਰੀ ਤੇ, ਖੰਡ ਨੇੜੇ ਹੀ ਸਾਰਤਾ ਤੁਸੀਂ ਤਾਂ। ਖਿੱਚਤੀ ਜੀ ਬਾਈਕ ਮੁੰਡਿਆਂ ਨੇ ਪਿੰਡ ਨੂੰ, ਕਹਿੰਦੇ ਚੱਲੇ ਆਂ ਅਸੀਂ, ਬੰਕ ਹੋ ਗਿਆ ਪੂਰਾ ਸਾਡਾ। ਤੇ ਗਏ ਦੋਵੇਂ ਚੋਬਰ। ਚਲੋ ਵਧੀਆ ਹੋਇਆ। ਤੇ ਬੱਚੇ ਬੁੱਚੇ ਕੱਢਤੇ ਸੀ ਯਾਰ ਵਾਹਵਾ ਬਾਹਰ, ਆਪਾਂ ਕਹਿਣ ਦਾ ਭਾਵ ਛੋਟੇ ਬੱਚੇ ਸਾਰੇ ਬਾਹਰ ਬਿਠਾ ਦੇ ਸੀਗੇ। ਆ ਬੈਠੇ ਕੁਛ ਉੱਡ ਕੇ ਤਾਂ ਛਤਰੀ ਤੇ ਬਹਿ ਗਏ ਹਨਾ, ਸਾਰੇ ਛੋਟੇ ਜਿੰਨੇ ਕੱਢ ਦਿੰਦੇ ਆ। ਹਰੀਆਂ ਬਗਲਾਂ ਵਾਲਾ ਵੀ ਆ ਆ ਗਿਆ। ਠੀਕ ਆ ਜੀ, ਓਕੇ, ਬਾਏ ਬਾਏ। ਮੁੰਡੇ ਵੀ ਗਏ ਤੇ ਆਹ ਹਰੀਆਂ ਬਗਲਾਂ ਵਾਲਾ ਆ ਗਿਆ, ਕੱਚ ਕਾਂਤ ਵਾਲਾ ਉੱਡ ਗਿਆ ਤੇ ਟੂਸੇ ਬਗਲ ਜਿਹਾ ਉੱਡਿਆ ਫਿਰਦਾ, ਠੀਕ ਹੈ। ਇਹ ਫਿਰਦੇ ਆ ਕੁਛ। ਬਾਕੀ ਓਕੇ ਆ, ਦਾਣਾ ਪਾਣੀ ਪਾਈ ਜਾਂਦੇ ਆ ਮਾੜਾ ਮੋਟਾ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਇੱਧਰ ਪਾ ਤੇ ਦਾਣੇ ਕਬੂਤਰ ਨੂੰ ਆਪਣੇ ਨੂੰ, ਵੱਡਿਆਂ ਨੂੰ, ਦੋਵੇਂ ਖੁੱਡਿਆਂ 'ਚ। ਓਕੇ ਜੀ, ਹੋ ਗਈ ਰਿਪੋਰਟ।
ਹੁਣ ਬੱਚੇ ਦੋ ਤਿੰਨ ਹੀ ਰਹਿ ਗਏ ਉੜਦੇ ਬਸ। ਬਾਕੀ ਛੋਟੇ ਬੱਚੇ ਬਹਾ ਕੇ ਆਪਾਂ ਕੱਲੀ ਨਿਗਾਹ ਹੀ ਰੱਖਣੀ ਆ ਬਸ ਥੱਲੇ ਥੱਲੇ, ਠੀਕ ਆ। ਕੋਈ ਡਰਨ ਨਾ, ਕੋਈ ਉੱਡੇ ਨਾ, ਕੋਈ ਇਹ ਵੋ ਨਾ ਹੋਵੇ ਸਰ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲਿਆ ਭਾਈ ਆਪਾਂ ਘਰੇ। ਬੱਚੇ ਆਪਣੇ ਸਿਰਫ ਤਿੰਨ ਫਿਰਦੇ ਆ। ਇੱਕ ਬੱਚਾ ਤਾਂ ਬੈਠ ਕੇ ਉੱਡਿਆ, ਬਗਲ ਟੂਸੇ ਵਾਲਾ ਜਿਹੜਾ ਨੀਵਾਂ ਨੀਵਾਂ ਫਿਰਦਾ, ਤੇ ਇੱਕ ਬੱਚਾ ਬਸ ਸਹੀ ਫਿਰਦਾ, ਉਹ ਆਪਣਾ ਕਾਲਾ ਚੀਨਾ ਹਰੀਆਂ ਬਗਲਾਂ ਵਾਲਾ। ਤੇ ਇੱਕ ਬਾਅਦ ਚ ਉੱਡਿਆ ਸੀਗਾ ਕੱਛ ਕਾਂਤ ਵਾਲਾ, ਨਹੀਂ ਛੱਡਿਆ ਸੀ ਜਿਹੜਾ ਆਪਾਂ ਉਹ ਮਿੱਟੀ ਰੰਗਾ ਜਿਹਾ, ਪਤਾ ਨਹੀਂ ਕੀ ਰੰਗ ਆ ਉਹਦੇ, ਗੁਲਾਬੀ ਕੱਛ ਹਰੀ ਕਾਂਤ ਆਖਣੀ ਹਰੀ ਕੱਛ ਆ ਗਿਆ, ਗੁਲਾਬੀ ਕੱਛ ਹਰੀ ਕਾਂਤ। ਭੈਣ ਨੇ ਤਾਂ ਕਹਿਣ ਤਾਂ ਦਿੱਤੇ ਹੀ, ਨਾਲ ਦੀ ਨਾਲ ਦਰਸ਼ਨ ਦੇ ਗਿਆ। ਤੇ ਉਹ ਹਰੀਆਂ ਬਗਲਾਂ ਥੋੜਾ ਜਿਹਾ ਪਾਸੇ ਉੱਡਦਾ, ਉਹਦੀ ਨਿਗਾਹ ਰੱਖਣ ਵਾਲੀ, ਉਹ ਲੰਮਾ ਵਾਲਾ ਜਾਂਦਾ, ਘਰ ਤੇ ਆਉਂਦਾ ਹੀ ਉਹ ਅੱਧੇ ਘੰਟੇ ਤੋਂ ਇੱਕ ਵਾਰੀ ਘਰ ਤੇ ਆਉਂਦਾ ਮੁੜ ਕੇ। ਚਲੋ ਮੈਂ ਘਰੇ ਆਇਆ ਵਾਂ, ਰੋਟੀ ਰੂਟੀ ਖਾਇਆ ਵਾਂ, ਜੇ ਰੋਟੀ ਇੱਥੇ ਚੱਕ ਲਿਆ ਵਾਂ, ਠੀਕ ਹੈ। ਹਾਂਜੀ ਮੇਰੇ ਵੀਰੋ, ਇੱਧਰ ਆਏ ਸੀਗੇ ਜੀ ਕੋਠੀ ਉੱਤੇ ਵੀਡੀਓ ਅਪਲੋਡ ਕਰਨ, ਨੈਟ ਮੁੱਕਿਆ ਪਿਆ ਯਾਰ, ਊਂ ਵੀ 2-2.5 GB ਰੋਜ਼ ਦਾ ਮਿਲਦਾ, ਉਹ ਵੀ ਮੁੱਕ ਜਾਂਦਾ ਟਾਈਮ ਨਾਲ ਹੀ। ਕੁਛ ਐਕਸਟਰਾ ਕਰਦਾ ਨਾ ਮੈਂ ਮਹੀਨੇ ਵਾਸਤੇ 30 GB 222 ਦਾ, ਉਹ ਵੀ ਮੁੱਕ ਗਿਆ ਯਾਰ 5-7 ਦਿਨਾਂ 'ਚ ਹੀ, ਹਨਾ। ਤੇ ਨਾਲੇ ਮੈਂ ਕਿਹਾ ਉੱਤੋਂ ਕਬੂਤਰਾਂ ਦੇ ਨਿਗਾਹ ਮਾਰਾਂਗੇ ਯਾਰ। ਕਾਲੇ ਚੀਨੇ ਬੱਚੇ ਦਾ ਆਪਾਂ ਉਹ ਕਰਕੇ ਆਉਣਾ ਯਾਰ, ਪਤਾ ਹਨਾ, ਉਹ ਇਹਨਾਂ ਦਾ ਮੈਨੂੰ ਪਤਾ ਵੀ ਫਿਰਦਾ ਤਾਂ ਉੱਡਾ ਹੀ ਆ ਉਹ। ਉਹ ਇਹ ਦੱਸਣ ਮੁਤਾਬਕ ਵੀ ਉਹ ਉਸ ਪਾਸੇ ਉੱਡਦਾ ਤੇ ਵਾਕਈ ਉੱਡਦਾ ਵੀ ਉਧਰ ਨੂੰ ਹੈ ਪਿੰਡ ਦੇ ਹਨਾ, ਦੂਜੇ ਪਾਸੇ, ਉਹ ਗੁਰੂ ਘਰ ਕੰਨੀ, ਟੈਂਕਰ ਕੰਨੀ। ਬਸ ਮੈਂ ਇਧਰੋਂ ਘਰੋਂ ਘਰੋਂ ਉਹ ਆਇਆ ਸੀ ਕਰ ਮੈਂ ਨਾਲੇ ਤਾਂ ਵੀਡੀਓ ਅਪਲੋਡ ਕਰਿਆ ਹੋਣਾ, ਨਾਲੇ ਜਿਹੜੀ ਇੱਥੇ ਆਪਾਂ ਸਰੋਂ ਪਾਈ ਆ ਤਾਂ ਸੁੱਕਣੀ ਹਨਾ, ਇਹਦੇ 'ਚ ਹੱਥ ਹੁੱਥ ਮਾਰ ਦਿੰਨੇ ਆ, ਧੁੱਪ ਚੰਗੀ ਲੱਗੀ ਆ ਵੀ ਛੇਤੀ ਸੁੱਕ ਜੂਗੀ ਤਾਂ ਕਰਕੇ। ਹਾਂਜੀ, ਆ ਗਏ ਇੱਧਰਲੇ ਘਰੇ, ਰੋਟੀ ਚੱਕ ਲੈਂਦੀ ਬਈ ਆਪਣੀ। ਬਸ ਆਪਣੀ ਡਾਈਟ ਇੰਨੀ ਕਿ ਕਬੂਤਰਾਂ ਦੀ ਡਾਈਟ ਚੰਗੀ ਆ ਆਪਣੇ ਨਾਲ। ਬਸ ਉਹੀ ਬੱਚੇ ਆ, ਉਹੀ ਫਿਰਦੇ ਆ, ਉਹੀ ਦੇਖੀ ਜਾਂਦੇ ਆ, ਮਾਰੀ ਜਾਂਦੇ ਆ ਨਿਗਾਹ। ਚਲੋ ਹੁਣ ਘਰੇ ਤੇ ਬੈਠ ਕੇ ਨਾ ਆਰਾਮ ਦੇ ਨਾਲ, ਮੈਨੂੰ ਐ ਨਾ ਘਰੇ ਨਾ ਬੈਠ ਕੇ ਰੋਟੀ ਖਾਣਾ ਟਾਈਮ ਲੱਗ ਜਾਂਦਾ 5, 10, 15 ਮਿੰਟ ਹਨਾ ਉਹ ਚੀਜ਼ ਤੇ, ਮੁੜ ਕੇ ਯਾਰ ਇੰਨੇ ਟਾਈਮ 'ਚ ਇੱਥੇ ਨਿਗਾਹ ਨਹੀਂ ਰਹਿੰਦੀ। ਹੁਣ ਇੱਥੇ ਕੋਲੇ ਰੋਟੀ ਖਾ ਲੂੰਗਾ, ਕੋਲੇ ਆਪਾਂ ਕਬੂਤਰ ਤਾਂ ਦੇਖੀ ਜਾਵਾਂਗੇ ਨਾ ਵੀ ਕੀ ਗੱਲਬਾਤ ਹੈ, ਕੀ ਚੱਲੀ ਜਾਂਦਾ ਪ੍ਰੋਸੈਸ। ਬਾਕੀ ਬੱਚੇ ਦੂਜੇ ਤਾਂ ਦੋਵੇਂ ਉੱਚੇ ਚੜ੍ਹ ਗਏ ਆਪਣੇ ਆ ਆਉਂਦੇ ਘਰ ਤੇ ਹਨਾ। ਹਾਂਜੀ ਮੇਰੇ ਵੀਰੋ, ਤੇ ਬੱਚੇ ਬੈਠ ਗਏ ਸਾਰੇ, ਹਰੀਆਂ ਬਗਲਾਂ ਵਾਲਾ ਵੀ ਬਹਾ ਲਿਆ ਸੀਗਾ। ਤੇ ਲਗਭਗ ਹੋ ਗਏ ਹੋਣਗੇ ਭਾਈ ਟਾਈਮ 2:14 ਮਿੰਟ। ਬਸ ਲਾਹ ਦਈਏ ਹੁਣ ਸਾਰੇ ਬੱਚਿਆਂ ਨੂੰ ਅੰਦਰ, ਠੀਕ ਆ। ਬਹੁਤ ਟਾਈਮ ਹੋ ਗਿਆ, ਇਦੂੰ ਬਾਅਦ ਉੱਡ ਅੱਡ ਕੇ ਮੁੜ ਕੇ ਕਲਪਣਾ ਪੈ ਜਾਂਦੀ ਹੈ ਨਾ ਫਾਲਤੂ ਦੀ। ਤੇ ਕਰਾਂ ਸਾਰੇ ਬੱਚਿਆਂ ਨੂੰ ਕਰ ਲਈਏ ਅੰਦਰ ਆਪਾਂ। ਅੱਜ ਤਾਂਹ ਵਾਲੇ ਲਾਹ ਲਿਆ ਅੱਗੇ, ਤਾਂਹ ਤੋਂ ਥੱਲੇ ਥੁੱਲੇ ਸਭ ਹਨਾ ਕਰ ਲਏ ਜੀ ਸਾਰੇ ਬੱਚੇ ਥੱਲੇ। ਤੇ ਬਸ ਇੱਕ ਛਤਰੀ ਤੇ ਨਹੀਂ, ਇੱਕ ਛਤਰੀ ਤੇ ਨਹੀਂ, ਕੇਰਾਂ ਮੈਂ ਉਹ ਲਾਹੂੰਗਾ, ਠੀਕ ਆ, ਓਨੇ ਲਾਹ ਕੇ ਫੇਰ ਦੂਜੇ ਚੜਾਵਾਂਗਾ ਪਏ ਛਤਰੀ ਤੇ, ਠੀਕ ਆ ਸਾਰੇ। ਤੇ ਬੰਦਾ ਹੈ ਨਹੀਂ ਕੋਈ ਵੀਡੀਓ ਸ਼ੂਟ ਕਰਨ ਨੂੰ। ਤੇ ਬਾਕੀ ਬੱਚੇ ਜਿੰਨੇ ਛੱਡੇ ਸਾਰੇ ਪੂਰੇ ਸੁੱਖੀ ਸਾਂਦੀ, ਸਾਰੇ ਉੱਡੇ, ਕੋਈ ਘੰਟਾ, 2 ਘੰਟੇ, 20 ਮਿੰਟ, 5 ਮਿੰਟ, ਕੋਈ 10 ਮਿੰਟ, ਓਕੇ ਰਿਪੋਰਟ ਹੈ। ਹਾਂ, ਐਂ ਮਾਰੀ ਜਾਂਦੇ ਉਡਾਰੀਆਂ, ਬਾਕੀ ਹੋਏ ਜਾਂਦੇ ਪੱਕੇ ਵਧੀਆ ਆਪੇ ਹੀ। ਹਾਂਜੀ ਮੇਰੇ ਵੀਰੋ, ਤੇ ਦੋ ਬੱਚਿਆਂ ਦੇ ਬਈ ਠੱਲਾਂ ਵੀ ਪਾਉਣ ਵਾਲੀਆਂ ਛੋਟਿਆਂ ਦੇ। ਮੇਰਾ ਅੱਜ ਧਿਆਨ ਚ ਆਇਆ ਵੀ ਇਹ ਸ਼ੇਰਾਂ ਦੇ, ਆਹ ਮੁਗੜੀਆਂ ਦੇ ਠੱਲਾਂ ਪਾਉਣ ਵਾਲੀਆਂ। ਤੇ ਦੋ ਠੱਲਾਂ ਇਹਨਾਂ ਵਾਸਤੇ ਕੱਢ ਲਿਆਂਦੇ ਬਈ ਆਪਾਂ। ਤੇ ਪਰ ਇੱਕ ਦੇ ਪੈਰਾਂ ਤੇ ਮੋਚ ਆ ਬਈ ਬਾਹਲੀ, ਪੈਰਾਂ ਤੇ ਮੋਚ ਵੀ ਆ ਤੇ ਪੈਰ ਵੀ ਬਹੁਤ ਜ਼ਿਆਦਾ ਭੈੜੇ ਆ। I think so ਹਨਾ, ਮੈਨੂੰ ਨਹੀਂ ਲੱਗਦਾ ਇਹਦੇ ਠੱਲ ਪਊਗੀ। ਬਾਕੀ ਦੇਖਾਂਗੇ ਫਿਰ, ਜੇ ਇਹ ਨਾ ਪਈ ਤਾਂ ਬਸ ਦੂਜੀ ਛੋਟਿਆਂ ਚੋਂ ਕੋਈ ਪਾ ਦਿਆਂਗੇ ਤੇ ਇਹਦੇ ਪਾ ਦਿੰਦੇ ਆ, ਚਲੋ ਹਨਾ। ਤੇ ਬਾਕੀ ਬੱਚੇ ਸਾਰੇ ਅੰਦਰ ਹੋ ਗਏ, ਸਿਰਫ ਤਿੰਨ ਬੱਚੇ ਬਾਹਰ ਰਹਿ ਗਏ। ਦੋ ਤਾਂ ਢਿੱਡ ਟੂਸਿਆਂ ਵਾਲੇ ਉੱਡ ਗਏ ਸੀਗੇ, ਤੇ ਇੱਕ ਪੱਠੀ ਉੱਡ ਗਈ ਸੀ ਆਪਣੀ। ਭਾਈ ਸਾਹਿਬ, ਇੱਕ ਮਿੰਟ ਪਹਿਲਾਂ ਤਾਂ ਫੋਕਸ ਹੋ ਜਾਣ ਦਿਓ। ਹੋ ਜਾ ਫੋਕਸ ਯਾਰ, ਐਂ ਕਿਉਂ ਕਰਦਾ ਯਾਰ?
ਬੇਕਾਰ ਫੋਨ ਹੈ ਜਮਾ ਸਾਰਿਆਂ ਤੋਂ ਇਹ ਆਈਫੋਨ, ਟੱਟੀ ਫੋਨ। ਦੇਖੋ ਲੈ, ਫੋਕਸ ਹੀ ਨਹੀਂ ਕਰ ਰਿਹਾ। ਚਲੋ ਛੱਡੋ ਯਾਰ, ਇੱਕ ਆ ਰਹੀ ਕੱਚ ਕੰਦ ਲਈ ਹੁਣ ਦੇਸੀ ਗਈ ਹੋ ਗਈ ਆ, ਗੁਲਾਬੀ ਕੱਚ, ਗੁਲਾਬੀ ਕੱਚ ਹੁਣ ਕਰ ਵੀ ਦਿੱਤਾ। ਤੇ ਬਸ ਦੋ ਦੂਜੇ ਰਹਿ ਗਏ। ਇੱਕ ਦੇ ਤਾਂ ਬਈ ਛੋਟੀ ਠੱਲ ਪੈ ਗਈ ਸੀ ਤੇ ਇੱਕ ਦੇ ਵੱਡੀ ਠੱਲ ਪਾਉਣੀ ਪਈ ਆਪਾਂ ਨੂੰ, ਠੀਕ ਹੈ, ਫੋਟੋ ਵਾਲੀ ਜਿਹੜੀਆਂ ਵੱਡੀਆਂ ਬਣਾਈਆਂ ਸੀਗੀਆਂ, ਦੋਵੇਂ ਬੱਚਿਆਂ ਦੇ ਪਾ ਦਿੱਤੀਆਂ ਠੱਲਾਂ। ਓਕੇ ਹੋ ਗਈ ਰਿਪੋਰਟ। ਹਾਂਜੀ ਮੇਰੇ ਵੀਰੋ, ਤੇ ਰੱਖੀ ਜੀ ਕਬੂਤਰਾਂ ਨੂੰ ਦਾਣਾ ਪਾਣੀ। ਪਹਿਲਾਂ ਤਾਂ ਇੱਧਰ ਅੰਦਰ ਵਾਲਿਆਂ ਨੂੰ ਰੱਖੀਏ ਆਪਾਂ, ਜਿਹੜੇ ਆਪਣੇ ਪਿੰਜਰੇ 'ਚ ਰੱਖੇ ਜਾਨਵਰ, ਠੀਕ ਹੈ। ਇੱਕ ਮਿੰਟ, ਆਇਓ ਬੇਟਾ, ਆਜੋ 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 ਆਜੋ। ਦਾਣੇ ਤਾਂ ਇਹਨਾਂ ਕੋਲੇ ਪਏ ਆ, ਮਾੜੇ ਮੋਟੇ ਦਾਣੇ ਪਾਵਾਂਗੇ ਕੱਲ੍ਹ ਨੂੰ ਇਹਨਾਂ ਨੂੰ। ਪਹਿਲਾਂ ਇਹਨੂੰ ਅਲਸੀ ਉਲਸੀ ਚੁਗ ਜਾਣ ਦੇ, ਠੀਕ ਹੈ ਕਿ ਨਹੀਂ? ਉਦੋਂ ਬਾਅਦ ਰੱਖਦੀ ਜੀ ਇੱਧਰ ਆਪਣੇ ਜੋੜਿਆਂ ਵਾਲੇ ਕਬੂਤਰਾਂ ਨੂੰ, ਨਾਲੇ ਛੱਡਤੀਆਂ ਲਾਈਟਾਂ ਭਾਈ ਆਪਾਂ ਅੰਦਰੋਂ। ਹਾਂ ਬੇਟਾ, ਆਇਓ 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 ਪੁੱਤ, ਰੱਖ ਲਓ ਜੀ ਤੁਹਾਡੇ ਕੋਲੇ।
ਤੀ
ਆਇਓ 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 ਪੁੱਤ। ਬਾਕੀ ਖਾਂਸੀ ਜ਼ੁਕਾਮ ਬਹੁਤ ਜ਼ਿਆਦਾ ਹੋ ਰਿਹਾ ਜੀ, ਮੈਡੀਸਨ ਵੀ ਲੈ ਕੇ ਆਵਾਂਗੇ ਯਾਰ ਬੱਚਿਆਂ ਨੂੰ ਵੀ ਰੱਖ
ਹਾਂ, ਗੁਰੂ ਜੀ ਆ ਗਏ।
ਇੱਧਰ। ਭੁੱਲ ਭੁਲੇਖੇ ਨਾਲ ਕੀ ਕੀਤਾ ਭਰਾਵਾ, ਪਾਉਣੇ ਤਾਂ ਹੁੰਦੇ ਆਪਾਂ ਇੱਕ ਕੌਲੀ ਦਾਣਿਆਂ ਦੀ ਤੇ ਇੱਕ ਖੁਰਾਕ ਦੀ, ਦੋ ਛੰਡੀਆਂ ਦਾਣਿਆਂ ਦੀਆਂ ਭਰਾਵਾ, ਇੱਕ ਛੰਡੀ ਖੁਰਾਕ ਦੀ।
ਹਾਂ,
ਆਏ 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 ਪੁੱਤ, ਮੈਂ ਇਹ ਤਾਂ ਭਰ ਜੇ ਚੱਲੀ ਵਾਹ, ਮੈਂ ਵੀ ਇਹ ਕੀ ਬਣ ਗਿਆ।
ਤੁਸੀਂ ਬੇਕਾਰ ਕਰ ਦਿੰਦੇ ਆ ਪਾ ਪਾ ਇਹ ਬੇਕਾਰ।
ਫਿਰ ਮੈਂ ਚੱਲ ਕੋਈ ਹੈ।
ਰੱਖ ਜੀ।
ਲਓ ਜੀ ਇੱਧਰ ਵੀ ਰੱਖ। ਆਏ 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 ਪੁੱਤ। ਬਾਕੀ ਪਾਣੀ ਪੂਣੀ ਪਾਤਾ ਸੀ ਬਈ ਸਾਰਿਆਂ ਨੂੰ ਪਹਿਲਾਂ ਹੀ ਮੈਂ, ਠੀਕ ਆ। ਹੁਣ ਤੱਤਾ ਠੰਡਾ ਸਾਰਾ ਮਿਕਸ, ਦਾਣੇ ਹੀ ਪਾ, ਸਾਰਾ ਰਿਪੋਰਟਾਂ ਓਕੇ ਆ ਬਸ।
ਕੀ ਬੈਠ ਕੇ
ਲਓ ਜੀ, ਇਹਨਾਂ ਨੂੰ ਰੱਖ ਦੇ ਇੱਧਰ, ਉਹ ਛੱਡ ਗਈ ਲਾਈਟ ਅੰਦਰਲੀ ਕੰਨੀ।
ਛੋੜ ਦੀ।
ਓਕੇ ਹੋ ਗਈ ਰਿਪੋਰਟ, ਇਹਨਾਂ ਨੂੰ ਵੀ ਰੱਖ ਦਿੱਤਾ ਮੈਂ ਉਧਰ ਹੀ ਓਕੇ ਕਰਤੀ ਰਿਪੋਰਟ, ਭੁੱਲ ਗਿਆ ਸੀ ਬੈਠ ਕਰ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਭਾਈ। ਮੈਂ ਕਿਹਾ ਮੱਕੀ ਦੇਖ ਲਈ ਆਪਣੀ ਹਨਾ, ਜੇ ਸੁੱਕ ਗਈ ਹੋਈ ਤਾਂ ਚੱਕ ਕੇ ਲੈ ਚੱਲਾਂਗੇ ਇਹਨੂੰ। ਵਧੀਆ ਬਣ ਗਈ ਮੇਰੇ ਹਿਸਾਬ ਨਾਲ ਤਾਂ ਯਾਰ ਬ్రో ਹਨਾ। ਬਾਕੀ ਸੈੱਟ ਆ ਯਾਰ ਮੇਰੇ ਹਿਸਾਬ ਨਾਲ ਤਾਂ, ਲਈ ਚੱਲਦੇ ਆ ਬ్రో ਚੱਕ ਕੇ ਇਹਨੂੰ ਉੱਧਰ ਆਪਾਂ। ਰਲਾ ਦੀ ਜੀ ਮੱਕੀ, ਠੀਕ ਆ। ਹੁਣ ਖੁਰਾਕ ਹੋ ਗਈ ਸੰਪੰਨ ਆਪਣੀ। ਆਇਓ ਦਿਖਾਈਏ ਤੁਹਾਨੂੰ, ਇੱਕ ਮਿੰਟ। ਆ ਵੱਧ ਗਈ ਸੀ, ਆਪਾਂ ਗੱਟੇ 'ਚ ਪਾਤੀ। ਲਓ ਜੀ, ਮੱਕੀ ਦੀ ਕਮੀ ਸੀਗੀ ਵਿੱਚ, ਉਹ ਵੀ ਪੂਰੀ ਕਰਤੀ ਆਪਾਂ, ਹੋ ਗਈ ਪੀਲੇ ਪੀਲੇ ਰੰਗ ਦੀ।
ਪਹਿਲਾਂ ਕੱਲਾ ਕਾਲਾ ਮਾਲ ਸੀ।
ਤੇ ਇਧਰ ਆ ਕੱਲੀ ਮੱਕੀ ਵੱਧ ਗਈ ਹੈ ਨਾ ਆਪਣੀ, ਇਹ ਆ ਸਾਡੀ ਇੰਨੀ ਕੁ ਮੱਕੀ ਆ ਆਪਣੀ ਵੱਧ ਗਈ।
ਖਾ ਲੈਂਦੇ ਆ ਮਾੜੀ ਮਾੜੀ।
ਤੇ ਬੁੱਕ ਬੁੱਕ ਤਾਂ ਲਓ ਖਾ, ਦੋ ਬੁੱਕ ਗੋਸ਼ੇ ਨੂੰ ਖਵਾ ਦਿਓ, ਬਾਹਰ ਬੈਠਾ, ਠੀਕ ਹੈ।
ਉਹ ਸਾਰੀ ਖਾ ਜੂਗਾ ਉਹ ਆਪਦੀ ਵਰਤੀ
ਇਹਦੀ ਵੱਡੀ ਕਬੂਤਰੀ ਉੱਡ ਗਈ, ਆਪਣਾ ਉਦੋਂ ਦਾ ਬੱਚਾ ਰਹਿੰਦਾ ਤੇ ਇੱਕ ਕੋਠੀ ਤੇ ਇਕੱਠੇ ਹੋ ਗਏ। ਅੱਜ ਚੱਲਾਂਗੇ ਰਾਤ ਨੂੰ ਤੇ ਫੜ ਕੇ ਲਿਆਵਾਂਗੇ, ਠੀਕ ਆ, ਆਪਣਾ ਬੱਚਾ।
ਕਿਹੜੀ ਮਾਰੀ ਕਰਕੇ ਲਿਆਉਣਾ।
ਹਾਂ, ਅੱਜ ਚਿੜੀ ਮਾਰੀ ਕਰਾਂਗੇ ਆਪਣੇ ਬੱਚੇ ਤੋਂ ਉਹਦੀ ਕਬੂਤਰੀ ਦੀ ਆਪਾਂ। ਤੇ ਬਾਕੀ ਆਪਾਂ ਮੱਕੀ ਇਹਦੇ ਚ ਪਾ ਹੀ ਦਈਏ ਨਾ, ਮੈਂ ਤਾਂ ਕਹਿਣਾ ਯਾਰ, ਪਰ ਇਹ ਮੱਕੀ ਪੁਰਾਣੀ ਹੈ ਯਾਰ,
ਪੁਰਾਣੀ ਹੋਰ ਗੁੱਦੀ ਆ ਭੈਣ।
ਗੱਟੇ 'ਚ ਪਾ ਕੇ ਰੱਖ ਲੈਂਦੇ ਆ। ਲਓ ਜੀ, ਤੇ ਟਿਬਲੀ ਦਾ ਗਿਫਟ ਵੀ ਦੇ ਦਿੱਤਾ ਉਹਨੂੰ, ਦਿਖਾ ਦਿਓ ਜੀ। ਜਾਂਦਾ ਘਰੇ ਹੀ ਅੱਜ ਐ ਵੜੀ ਬਣਾਈ ਥੱਲੋਂ ਨਾ ਓਏ। ਚਲੋ ਓਕੇ ਹੋਈ ਰਿਪੋਰਟ।
ਤੇ ਚਲੋ ਅਸੀਂ ਜਾਂਦੇ ਹਾਂ ਕਬੂਤਰ ਫੜਨ, ਠੀਕ ਆ, ਚੱਲਦੇ ਆ, ਦੇਖਦੇ ਆ ਕੀ ਬਣਦਾ।
ਈ ਵਾ ਕੱਢ ਲੈਂਦੇ ਜੀ।
ਇਹਨੂੰ ਹੀ ਬਈ ਕੱਢ ਲੈਂਦੇ, ਤੋਂ ਬਾਅਦ ਬਾਹਰ ਚੜਦੇ, ਫਿਰ ਚੱਲਦੇ ਆ ਆਪਾਂ।
ਘਰੋਂ ਮੋੜਨਾ ਬਹੁਤ ਔਖਾ ਹੁੰਦਾ, ਫੋਨਾਂ ਤੇ ਗੱਲਾਂ ਹੋਰ ਹੁੰਦੀਆਂ।
ਹੋਪ ਸੋ। ਹਾਂ, ਘਰੋਂ ਮੋੜਨਾ ਸਹੀ ਗੱਲ ਆ ਫਿਰ, ਇਹ ਤਾਂ ਹੈ।
ਘਰੋਂ ਅਗਲਾ ਸਾਹਮਣੇ ਅਗਲਾ ਕਹੂ ਕੀ ਕਰਨਗੇ ਦੀ।
ਚਲੋ ਲਓ ਜੀ,
ਕਬੂਤਰ ਸੀ 8 ਰਹਿ ਗਏ, 6 ਰਹਿ ਗਏ ਹੁਣ।
9 ਕਬੂਤਰ ਸੀ ਉੱਥੇ।
ਆਈਦੇ ਸਣੇ
ਹਾਂ, ਇਹਨਾਂ ਸਣੇ 9 ਸੀਗੇ। ਆ ਵੀ ਗੋਸ਼ੇ ਵਾਲੀ ਕਬੂਤਰੀ ਸੀਗੀ, ਇਹ ਫੜ ਲੈਂਦੀ ਇੱਕ ਤਾਂ ਸੀ, ਠੀਕ ਹੈ, ਇਹ ਆਪਦੀ ਸੀਗੀ।
6
ਇੱਕ ਆਪਣਾ ਬੱਚਾ ਸੀਗਾ, ਆਹ ਗੁਲਾਬੀ ਬਗਲ ਵਾਲਾ ਗੋਲਾ ਮੁੰਡਾ ਵਿਖਾਈ ਫੜ ਕੇ ਹੋਏ। ਇੱਕ ਆਹ ਕਬੂਤਰ ਨਵਾਂ ਆਇਆ ਕੱਲਾ ਵਿੱਚ, ਇਹ ਵੀ ਕਬੂਤਰ ਤਾਂ ਮੈਨੂੰ ਚੰਗਾ ਹੀ ਲੱਗਦਾ ਦੇਖਣ 'ਚ ਇਹ, ਪਰ ਇਹਦਾ ਜਲੂਸ ਨਿਕਲਿਆ।
ਦਿਖਾਈ ਉਹ ਕਹੇ ਜੇ
ਆਹ ਫੜਾ ਦੇ ਮੈਨੂੰ, ਛੱਡ ਦੇ। ਆਹ ਬੱਚਾ ਦਿਖਾ ਆਪਣਾ ਉਹਨੇ ਤੋਂ, ਪੱਲਾ ਖੋਲ ਕੇ ਦਿਖਾ ਹੰਡ ਐਂ ਤਾਂ ਦਿਸੀ ਜਾਂਦਾ ਦੂਰੋਂ ਤਾਂ, ਗੁਲਾਬੀ ਬਗਲ ਵਾਲਾ ਚੱਕ ਲਿਆਂਦਾ ਇਹ ਵੀ, ਐਂ ਛੱਡੇ ਨਹੀਂ ਅਸੀਂ।
ਗੁਲਾਬੀ ਬਗਲ ਚੱਕ ਲਿਆਂਦਾ, ਛੱਡੇ ਨੀ ਐ ਪਾ ਕੇ ਨਾ ਮਸੱਲੀ
ਹਾਂ ਦੇਖਾਂਗੇ ਦਿਨੇ ਗੁਲਾਬੀ ਰੰਗ ਲੱਗਿਆ ਨਾ ਮਾੜਾ ਜਿਹਾ।
ਬਗਲ ਗੁਲਾਬੀ।
ਅੱਛਾ, ਆਹ ਕਬੂਤਰੀ ਸੀ ਤੇਰੀ ਬੰਦ ਜਿਹੀਆਂ ਅੱਖਾਂ ਦੀ ਐ। ਨਹੀਂ, ਇਹਦੇ ਮੋਜ ਵੀ ਸੀਗੀ ਇਹਦੇ।
ਹਾਂ ਮੋਜ ਠੱਲ ਦਾ ਹੀ ਨਹੀਂ ਪਤਾ ਲੱਗਿਆ ਮੈਨੂੰ ਤਾਂ ਭੈਣ ਦਾ।
ਠੀਕ ਆ, ਓਕੇ ਓਕੇ। ਤੈਨੂੰ ਮੈਂ ਵੀ ਆਖਿਆ ਠੱਲ ਪਾਈ ਹੈ ਕਿ ਨਹੀਂ, ਮੈਂ ਤੈਨੂੰ ਪੁੱਛੀ।
ਮੈਂ ਕਿਹਾ ਨਹੀਂ ਭਾਈ।
ਹਾਂਜੀ ਮੇਰੇ ਵੀਰੋ, ਤੇ ਬੱਚਾ ਫੜ ਲੈਂਦਾ ਬਈ ਆਪਾਂ ਆਪਣਾ, ਹੋ ਬੈਠਾ। ਚਲੋ ਕੋਈ ਨਾ, I hope ਤਾਂ ਐ ਸੀ ਵੀ ਸਾਰੇ ਹੀ ਫੜ ਕੇ ਲਿਆਵਾਂਗੇ ਨਾ, ਪਰ ਥੋੜਾ ਜਿਹਾ ਉਹਨਾਂ ਦਾ ਹੋਰ ਹਿਸਾਬ ਕਿਤਾਬ ਸੀਗਾ, ਤਾਂ ਕਰਕੇ ਆਪਣਾ ਬੱਚਾ ਫੜ ਲਿਆਂਦਾ। ਇੱਕ ਆ ਫੜ ਲਿਆਂਦਾ ਬਈ।
ਸ਼ਾਮਲਾਟੀ
ਹਾਂ, ਇੱਕ ਆਇਆ ਸਿਰਫ ਵਿੱਚ ਓਪਰਾ ਕਬੂਤਰ, ਆਹ ਨਵਾਂ ਜਿਹੜਾ ਕੋਠੀ ਵਾਲਾ ਅਵਾਰਾ। ਤੇ ਹੁਣ ਸਰ ਹਾਲ ਤਾਂ ਹਾਂ ਪਾਪ ਆ ਹੁੰਦਾ, ਵੇਖੋ ਕਿਵੇਂ ਕੀ ਪੈਰਾਂ 'ਚ ਧਾਗੇ ਫਸੇ, ਕੀ ਹਾਲ, ਭੁੱਖਾ ਮਰਿਆ ਪਿਆ, ਪਾਣੀ ਪੀਤਾ, ਦਾਣੇ ਖਾਦੇ ਆਉਣ ਸਾਰ ਵਿਚਾਰੇ ਨੇ ਰਾਤ ਨੂੰ, ਠੀਕ ਹੈ।
ਹਾਲ ਤਾਂ ਵਿਖਾ ਦੇ ਭੈਣ ਚੋ, ਲੁੱਕੀ ਆ ਹੁੰਦੇ ਆ ਪਾਪ ਆ ਇਹ
ਚਲੋ ਉਹੀ ਤਾਂ ਗੱਲ, ਲੋਕਾਂ ਨੇ ਤਾਂ ਭਕਾਈ ਮਾਰਨੀ ਆ, ਅਵਾਰਾ ਕਬੂਤਰਾਂ ਦੇ ਆਹ ਹਾਲ ਹੁੰਦੇ ਆ ਬਾਹਰ ਰਹਿ ਕੇ।
ਟੱਕੇ ਨਹੀਂ ਆਂਦੇ ਲੁੱਕੀ ਯਾਰ ਪੂਰੀ ਦਿੰਦੇ ਹਾਂ। ਉਹੀ ਪਾਪ ਕਰਦੇ ਆ ਤੂੰ ਐ ਤੂੰ।
ਹਾਂ, ਪਾਪ ਤਾਂ ਹੈ ਬਾਹਰ, ਵੇਖੋ ਲੈ ਕੀ ਹਾਲ ਹੈ ਵਿਚਾਰਿਆਂ ਦੇ ਇਹਨਾਂ ਦਾ, ਹਨਾ। ਚਲੋ ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਪਾਣੀ ਖਾ ਜਾਂਦਾ ਸੀ ਬਈ, ਮਿਲਕ ਵਗੈਰਾ ਲੈ ਆਂਦਾ ਤੇ ਬਸ ਓਕੇ ਰਿਪੋਰਟਾਂ ਹੁਣ ਠੀਕ ਆ। ਵਲੌਗ ਦੀ ਕਰ ਦਈਏ ਐਂਡਿੰਗ। ਟਿਵਲੀ ਨਾਲ ਲੱਗਿਆ ਪਿਆ ਸੀਗਾ ਭਾਈ ਬਾਤਚੀਤ ਕਰਨ ਫੋਨ ਤੇ, ਕਬੂਤਰਾਂ ਦੀਆਂ ਚੱਲ ਪੈਂਦੀਆਂ ਤੁਹਾਨੂੰ ਪਤਾ ਕਦੇ ਇਹ ਉਹ, ਨਾਲੇ ਇੱਥੋਂ ਹੀ ਗਿਆ ਮੇਰੇ ਕੋਲੇ ਹਨਾ, ਫਿਰ ਵੀ ਹੁਣ 2 ਘੰਟਿਆਂ ਤੋਂ ਫੋਨ ਕੱਟਿਆ। ਉਹ ਵੀ ਉਹ ਕਹਿੰਦਾ ਮੈਂ ਤਾਂ ਸੌਣਾ, ਮੈਂ ਵੀ ਠੀਕ ਹੈ ਤੂੰ ਤਾਂ ਸੌਂ ਜਾ, ਪਰ ਮੈਨੂੰ ਨੀ ਨੀਂਦ ਆਉਂਦੀ। ਇੱਕ ਆਹ ਸਭ ਤੋਂ ਵੱਡੀ ਕਲਪਨਾ ਕਿਹੜੀ ਨੀਂਦ ਨਹੀਂ ਆਉਂਦੀ, ਇਹ ਬਹੁਤ ਮਾੜੀ ਗੱਲ ਹੈ। ਆਪਾਂ ਸੌਣ ਲੱਗੇ, ਮੈਂ ਹੁਣ ਤੋਂ ਸੌਣ ਲੱਗ ਜੂੰਗਾ 10 ਵਜੇ ਤੋਂ, ਮੈਨੂੰ 1-2 ਤੋਂ ਪਹਿਲਾਂ ਨੀਂਦ ਨਹੀਂ ਆਉਂਦੀ। ਸਭ ਤੋਂ ਪਤਾ ਨਹੀਂ ਕੀ ਦਿਮਾਗ 'ਚ ਹਨਾ ਚੱਲੀ ਜਾਂਦਾ ਬੈਠੇ ਦੇ ਯਾਰ ਵਿਹਲੇ ਦੇ, ਵੀ ਮੰਨ ਕੇ ਚੱਲ ਬਾਹਲੀਆਂ ਗਾਂਹ ਦੀਆਂ ਚੱਲ ਪੈਂਦੀਆਂ ਗੱਲਾਂ, ਕੁਛ ਬਾਹਲੀਆਂ ਪਿੱਛੇ ਦੀਆਂ ਚੱਲ ਪੈਂਦੀਆਂ, ਪਤਾ ਹੀ ਨਹੀਂ ਕੀ ਰੀਲ ਚੜ੍ਹ ਜੂ ਦਿਮਾਗ 'ਤੇ ਅਤੇ ਗੱਲ ਕਿੱਥੋਂ ਚੱਲ ਕੇ ਕਿੱਥੇ ਖਤਮ ਹੋਣੀ ਹੈ। ਕੁਛ ਆਪਣੇ ਨਾਲ ਮਾੜੀਆਂ ਹੋਈਆਂ, ਕੁਛ ਆਪਾਂ ਮਾੜੀਆਂ ਕੀਤੀਆਂ, ਕੁਛ ਯੇ ਵੋ, ਕੁਛ ਆਪਾਂ ਗਲਤ ਸੀ ਕਿੱਥੇ, ਆਪਾਂ ਸਹੀ ਸੀ, ਕੋਈ ਗੱਲਾਂ ਕਿੱਧਰ ਨੂੰ ਚੱਲ ਪੈਂਦੀਆਂ, ਕੋਈ ਐਂ ਹੋ ਜਾਂਦਾ ਵੀ ਅੱਗੇ ਕੀ ਬਣੂ, ਹੁਣ ਕੀ ਬਣੀ ਜਾਂਦਾ ਹੈ। ਸਾਲਾ ਕਦੇ ਕਦੇ ਬਾਹਲੀ ਓਵਰ ਥਿੰਕਿੰਗ, ਐਸੇ ਐਸੇ ਥਾਟ ਆਉਂਦੇ ਆ ਨਾ ਦਿਮਾਗ 'ਚ, ਭੈਣ ਚੋ ਦਿਮਾਗ ਖਰਾਬ ਹੋ ਜਾਂਦਾ ਇਕੱਲੇ ਬੰਦੇ ਦਾ ਵੀ ਯਾਰ, ਸਹੀ ਗੱਲ ਹੈ। ਭੈਣ ਚੋ ਕਮਲਾ ਹੋਣ ਪੁਣਾ ਹੀ ਆ ਬਾਬਾ, ਉਹਦੇ ਹੁਣ ਡਿਪਰੈਸ਼ਨ ਦਾ ਸ਼ਿਕਾਰ ਹੀ ਹੈ ਜਾਵਾ ਇਕੱਲਾ ਬੰਦਾ ਤਾਂ, ਹਨਾ। ਬਾਕੀ ਮੇਰੀਆਂ ਗੱਲਾਂ ਦਾ ਬਾਹਲਾ ਗੁੱਸਾ ਨਾ ਕਰਿਆ ਕਰੋ ਬਾਈ ਬਣੇ, ਠੀਕ ਹੈ। ਆਪਾਂ ਤੁਹਾਨੂੰ ਪਤਾ ਵੀ ਕਹਿ ਦਿੰਦੇ ਆ ਵਾਧੇ ਘਾਟੇ 'ਚ, ਗੁੱਸੇ 'ਚ ਵੀ ਬੋਲ ਪੈਂਦੇ ਆਪਾਂ ਸਾਰਿਆਂ ਨਾਲ, ਹਨਾ, ਮਜ਼ਾਕ 'ਚ ਵੀ ਬੋਲ ਪੈਂਦੇ ਹਾਂ, ਪਿਆਰ ਨਾਲ ਵੀ ਬੋਲ ਪੈਂਦੇ ਆ। ਕੁਛ ਗੱਲਾਂ, ਹਨਾ, ਆਪਾਂ ਕਹਿ ਦਿੰਦੇ ਹਾਂ ਆਪਣੇ ਛੋਟੇ ਵੱਡੇ ਭਰਾਵਾਂ ਨੂੰ, ਕੁਛ ਇੱਧਰ ਉੱਧਰ ਦੀਆਂ ਕਰ ਦਿੰਦੇ ਆ, ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਇੱਕ ਟਾਈਮ ਤਾਂ ਮੈਂ ਕਹਿ ਦਿੰਦਾ, ਦੂਜੇ ਟਾਈਮ ਮੈਨੂੰ ਆਪ ਨੂੰ ਹੀ ਐਂ ਲੱਗੀ ਜਾਂਦਾ ਤਾਂ ਮੈਂ ਯਾਰ ਕੀ ਕਹਿ ਤਾ, ਹਨਾ, ਆਹ ਕੀ ਕਰਤਾ, ਇਹ ਕੀ ਹੋ ਗਿਆ। ਚਲੋ ਛੱਡੋ ਬਾਬੇ ਯਾਰ, ਬਸ ਤੁਸੀਂ ਵੀ ਸੌਂ ਜਾਓ, ਮੈਂ ਵੀ ਕੋਈ ਨਾ ਕਰਦਾ ਸੌਣ ਦੀ ਤਿਆਰੀ। ਤੇ ਬਾਕੀ ਗੋਸ਼ਾ ਤਾਂ ਆਪਦੀ ਕਬੂਤਰੀ ਦਾ ਤਵੀਤ ਪੱਕਾ ਹੀ ਕਰਾ ਕੇ ਲੈ ਗਿਆ ਇੱਥੋਂ। ਮੈਨੂੰ ਕਹਿੰਦਾ ਕੈਂਚੀ ਹੈਗੀ ਆ? ਮੈਂ ਕਿਹਾ ਹਾਂ। ਕਹਿੰਦਾ ਇਹ ਲੈ ਪਾ ਕੇ ਦੇ ਬਾਈ ਬਣੇ। ਉਹ ਤਾਂ ਆਪਦੀ ਕਬੂਤਰੀ ਦੀ ਕੈਂਚੀ ਪਾ ਕੇ ਲੈ ਗਿਆ। ਤੇ ਆਪਣਾ ਬੱਚਾ ਆ ਗਿਆ ਘਰੇ, ਇੱਕ ਨਾਲ ਗਿਫਟ ਆ ਗਿਆ, ਹਨਾ। ਉਹਦੇ ਵਿਚਾਰੇ ਨੂੰ ਕੱਲ੍ਹ ਨੂੰ ਪੈਰ 'ਚੋਂ ਸੁੱਬੀਆਂ ਸਾਬੀਆਂ ਖੋਲ੍ਹ ਕਰਕੇ ਉਹਨੂੰ ਪਿੰਡ 'ਚ ਤਾਂ ਨਹੀਂ ਦਿੰਦੇ ਆਪਾਂ, ਤੇ ਬਾਹਰ ਕਿਸੇ ਆਊਟ ਆਫ ਮਾਨਾ ਪਿੰਡ ਤੋਂ ਬਾਹਰ ਆਪਣੇ ਕਿਸੇ ਯਾਰ ਮਿੱਤਰ ਨੂੰ ਆਪਾਂ ਦੇ ਦਿਆਂਗੇ, ਗਿਫਟ ਵਗੈਰਾ ਕਰ ਦਿਆਂਗੇ। ਕਬੂਤਰ ਚੰਗਾ ਲੱਗਾ, ਬਾਕੀ ਕੱਲ੍ਹ ਨੂੰ ਦੇਖਾਂਗੇ ਕੀ ਬਣਦਾ। ਕਬੂਤਰ ਉੱਥੇ ਨੌ ਸੀਗੇ, ਤੁਹਾਨੂੰ ਮੈਂ ਸਾਰੀ ਕਹਾਣੀ ਦੱਸ ਦਿੰਦਾ। ਨੌ ਕਬੂਤਰ ਸੀ, ਦੋ ਆਪਣੇ ਸੀ ਤੇ ਨੌ ਤੇ ਦੋ ਸੱਤ ਅਵਾਰਾ ਸੀ, ਸੱਤਾਂ ਚੋਂ ਇੱਕ ਫੜ ਲਿਆਂਦਾ, ਛੇ ਅਵਾਰਾ ਕਬੂਤਰ ਰਹਿ ਗਏ ਉੱਥੇ, ਹਨਾ। ਕਹਿਣ ਤੋਂ ਭਾਵ ਉਹਨਾਂ ਨੇ ਫੜਨ ਨਹੀਂ ਦਿੱਤੇ ਯਾਰ, ਉਹ ਕਹਿੰਦੇ ਵੀ ਤੁਸੀਂ ਆਪਦੇ ਫੜ ਲਓ, ਹਨਾ, ਤੇ ਇਹ ਵੀ ਰੱਖੇ ਆ ਸਾਡੇ, ਯੇ ਵੋ। ਮੈਂ ਛੱਡੋ ਯਾਰ, ਜਾਣ ਦਿਓ, ਕੋਈ ਗੱਲ ਨਹੀਂ। ਬਸ ਓਕੇ ਆ ਬਰੋ ਰਿਪੋਰਟਾਂ, ਠੀਕ ਹੈ। ਤੇ bye bye, good night, love you ਸਾਰਿਆਂ ਨੂੰ।